ਸਾਹਿਬ ਜੀ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਲੀਤਾ ਕਰ ਰਹਾ ਮੈਂ ਐਡਮਿਸ਼ਨ ਮਾਦੀ ਵਿਦਿਆਰਥਣ ਆ ਅੱਜ ਮੇਰੇ ਬੋਲਣ ਦਾ ਵਿਸ਼ਾ ਹੈ ਹਿੰਦੂ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਜਸ ਕਰਨ ਕੀਆ ਤੇ ਸ਼੍ਰੀ ਅਨੰਦਪੁਰ ਸਾਹਿਬ ਜੀ। ਛੇਵੇਂ ਜਮੇ ਵਿੱਚ ਜੋਤ ਫਤ ਤੋਂ ਉਹ ਮਗਰੋਂ ਮੀਰੀ ਪੀਰੀ ਦਾ ਮੀਰੀ ਪੀਰੀ ਦਾ ਪ੍ਰਕਾਸ਼ ਹੋਇਆ ਉਹ ਦਿਨ ਨੂੰ ਲੱਗੇ ਗ੍ਰਹਿਣ ਮਗਰੋਂ ਨਵੀਂ ਕਿਰਨ ਦਾ ਜਿਵੇਂ ਪ੍ਰਕਾਸ਼ ਹੋਇਆ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੋਤ ਇਸ ਫਤ ਦੇ ਦਰਿਆ ਤੋਂ ਕੁਝ ਕੁ ਦੂਰੀ ਆਲੇ ਸੋਸੋ ਦਾਸੀਸਰੀ ਦੇ ਲਾਗੇ ਚਾਗੇ ਦੀ ਹੈ ਜਦੋਂ ਬਾਦਸ਼ਾਹ ਜਗੀਰ ਦੇ ਦਿਲ ਅੰਦਰ ਉਸ ਗੰਮੀ ਜੋਤ ਦਾ ਖੌਫ ਕਰਨ ਲੱਗ ਪਿਆ ਉਸਨੇ ਆਪਣੇ ਹੀ ਦਰ ਨੂੰ ਜਿੱਤਣ ਲਈ ਗੁਰੂ ਜੀ ਨੂੰ ਗਵਾਲੀਆਂ ਦੇ ਕਿਲੇ ਵਿੱਚ ਬੰਦੀ ਬਣਾ ਦਿੱਤਾ ਜਿ ਕਿਲੇ ਦੀਆਂ ਉੱਚੀਆਂ ਮਜ਼ਬੂਤ ਦੀਵਾਰਾਂ ਵਿੱਚ ਜਿੱਥੇ ਹਨੇਰਾ ਸੀ ਉੱਥੇ ਗੁਰੂ ਜੀ ਗੁਰੂ ਦੀ ਉਹ ਗੰਮੀ ਜੋਤ ਚਮਕਦੀ ਰਹੀ ਸੀ ਪਰ ਮੰਜਾ ਮਹਾਰਾਜ ਪੂਜਾ ਜੀ ਦੁਆਰੇ ਤੇ ਕਿਆ ਸੰਨਾ ਉਹਨਾਂ ਨੇ ਬੇਅੰਤੀ ਜ਼ਿੱਦੀ ਤੇ ਦਲ ਭਜਨ ਜੋਦੇ ਗੁਰੂ ਗੁਰੂ ਗੋਬਿੰਦ ਸਾਹਿਬ ਨੂੰ ਸਾਥੀ ਦੀ ਇਸ ਕੈਦ ਵਿੱਚ ਮੁਕਤ ਕਰੋ ਤੁਹਾਡੀ ਦਿਰੋਸ਼ਨੀ ਨਾਲ ਤਾਂ ਜਨਮਾ ਜਨਮ ਦੇ ਅੰਧਕਾਰ ਤੋਂ ਮੁਕਤੀ ਮਿਲ ਜਾਂਦੀ ਹੈ ਸਵਾ ਸਵਾ ਦੋ ਸਾਲ ਬਾਅਦ ਜਵਾਜਾਗੀਰ ਨੇ ਗੁਰੂ ਜੀ ਨੂੰ ਜਦੋਂ ਰਿਹਾ ਕੀਤਾ ਤਾਂ ਗੁਰੂ ਜੀ ਨੇ ਬਚਨ ਕੀਤਾ ਮੈਂ ਤਾਂ ਜਦੋਂ ਕਿ ਮੈਂ ਤਾਂ ਜਾਵਾਂਗਾ ਜਦੋਂ ਇਹ 52 ਰਾਜੇ ਵੀ ਮੇਰੇ ਨਾਲ ਜਾਣਗੇ ਪਾਸ਼ਾ ਪਾਸ਼ਾ ਤੇ ਬੋਲ ਪੂਰੇ ਹੋਏ ਤੇ 52 ਰਾਜੇ ਵੀ ਰਣ ਨਾਲ ਹੀ ਮੁਕਤ ਹੋਗੇ ਉਸ ਵੇਲੇ ਗੁਰੂ ਜੀ ਨੇ ਪਰਤਨਕੇ ਪਤਕੇ ਨਵਾਂ ਨਗਰ ਸ਼੍ਰੀ ਕਿਰਤਪੁਰ ਸਹਿਬ ਬਸਾਇਆ ਜਿੱਥੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਅੰਤਿਮ ਸਮੇਂ ਤੱਕ ਟਿਕਾਣਾ ਰੱਖਿਆ ਸਾਲਾਂ ਬਾਅਦ ਸਿੱਧੂ ਸ਼੍ਰੀ ਹਗੂੜੀ ਤੇਗਪਾਦਰ ਜੀ ਨੇ ਗੁਆਈਏ ਗੁਆਈ ਲੋਜੋਤ ਗ੍ਰਹਿਣ ਕਰਨ ਤੋਂ ਪਰੰਤ ਪਹਿਲਾ ਸ਼੍ਰੀ ਅੰਮ੍ਰਿਤਸਰ ਅੰਮ੍ਰਿਤਸਰ ਸਾਹਿਬ ਨੇ ਫੇਰੀ ਪਾਈ ਅਤੇ ਫਿਰ ਸੰਗਤ ਦੀ ਬੇਨਤੀ ਤੇ ਜਿਦੇ ਇਰਦੇ ਪੂਰੇ ਸਾਹਿਬ ਆਏ ਉਹ ਆਪ ਇਸ ਜੀ ਸੈਜ ਨਿਮਰ ਅਤੇ ਸ਼ਾਂਤ ਸੁਭਾਅ ਵਾਲੇ ਸਾਨ ਉਹ ਚਾਹੁੰਦੇ ਸਨ ਕਿ ਇੱਕ ਜਹਾਂਗਿਰ ਵਸਾਇਆ ਜਾਵੇ ਜੋ ਕੁਦਰਤ ਦੀ ਨਿੱਗੀ ਕੋਦ ਵਿੱਚ ਦੁਨੀਆ ਵੀ ਹੀਰਖਾ ਤੇ ਸਾ ਜੀਸ਼ਾਂਤੋਂ ਮੁਕਤ ਹੋਵੇ ਪਰ ਉਹ ਸਮਾਂ ਔਖਾ ਸੀ ਦਿੱਲੀ ਸਲਤਨਤ ਵਿਚਲੀ ਹਲਚਲ ਔਰੰਗਜੇਬ ਦੀ ਕਰਤੂਤਾ ਦੇ ਰਾਜ ਰਾਜ ਦੇ ਹਕੂਕਾਂ ਤੱਕੜੀ ਚੱਲ ਰਹੀ ਸੀ ਇਸੇ ਦੌਰਾਨ ਰਿਆਸਤ ਸੈਮੂਰ ਦਾ ਰਾਜਾ ਦੀਪ ਚੰਦ ਸੋਲਾਂ ਸੌ ਪੈਂਠ ਈਸਵੀ ਵਿੱਚ ਸਵਰਗਵਾਸ ਹੋ ਗਿਆ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਰਾਜਾ ਦੀਪ ਚੰਦ ਦੀ ਅੰਤਿਮ ਕਿਰਿਆ ਵਿੱਚ ਸ਼ਾਮਿਲ ਹੋਏ ਹੋਣ ਲਈ ਬਿਲਾਸਪੁਰ ਪਹੁੰਚੇ ਤੇ ਜੋ ਥਾ ਖਰੀਦਨ ਦੀ ਗੱਲ ਕੀਤੀ ਰਾਜਾ ਦੀਪचंद ਜੀ ਵਿਦਵਾ ਰਾਣੀ ਚੰਪਾ ਦੇਵੀ ਨੇ ਇਸ ਜੀ ਗੁਰੂ ਤੇਗ ਬਹਾਦਰ ਜੀ ਨੂੰ ਰਿਆਸਤ ਦਾ ਸਿੱਕਾ ਲੂਰ ਤੇ ਤਨ ਪੰਡ ਪੇੜ ਕਰਨ ਦੀ ਪੇਸ਼ਕਸ਼ ਕੀਤੀ ਗੁਰੂ ਜੀ ਨੇ ਇਸ ਥਾ ਨੂੰ ਮੁਲ ਖਰੀਦ ਜਦੋਂ ਆਇਆ ਇਹ ਪਿੰਡ ਬੜੀ ਸੁਹਾਵੀ ਤੇ ਰਮਣੀਕ ਦਾ ਤੇ ਸਿੱਟਾ ਸਾਨਾ ਜਿੱਥੇ ਪਹਾੜੀਆਂ ਦੀ ਚੱਲ ਘਵਾਵਾਂ ਦੀ ਮਹਿਕ ਤੇ ਪੰਛੀਆਂ ਦਾ ਮੁਰਰਾਕ ਦੇ ਕੁਦਰਤ ਦਾ ਆਰਾਮਿਕ ਲੋਰੀ ਕਿਦੋ ਜਿਹਾ ਹੈ ਉਸ ਤੋਂ ਤੱਕ ਤਿੰਨਵੇਂ ਸਵਰਗ ਜਿਹਾ ਬਣਾਉਂਦੇ ਸਨ ਇਥੋਂ ਸਾਈ ਪਰਿਵਾਰ ਭਾਵੇਂ ਚਾਹੁੰਦਾ ਸੀ ਪਰ ਗੁਰੂ ਜੀ ਨੇ ਆਪਣੇ ਜੂ ਅਦੇਸੀ ਨਾਲ ਇਸ ਨੂੰ ਖਰੀਦ ਕੇ ਇਹ ਪਟਾ ਵਿਖਵਾਇਆ ਸੀ ਇਹ ਜਮੀਨ ਪਿੰਡਾ ਮਕਵਾ ਤੇ ਮਥੋਰ ਦੀ ਸੀ ਗੁਰੂ ਜੀ ਨੇ ਨਵੇਂ ਨਵੇਂ ਨਗਰੀ ਮਹਾਰੀ ਗੱਡੀ ਦੇ ਆਪਣੀ ਮਾਤਾ ਦੇ ਨਾਮ ਤੇ ਸਾਂ ਦਾ ਨਾਮ ਰੱਖਿਆ ਚੰਦ ਨਾਨਕੀ ਜੋ ਅੱਗੇ ਜਾ ਕੇ ਸ੍ਰੀ ਬਨੰਦਪੁਰ ਸਾਹਿਬ ਦੇ ਨਾਮ ਨਾਲ ਪਰਚਾਲੇ ਤੋਂ ਹੋਇਆ ਖਾਲਸਾ ਦੀ ਜਨਮ ਥੂਮੀ ਚੱਕ ਨਾਨਕੀ ਵਿੱਚ ਨਜ਼ਰ ਉਸਾਰੀ ਹੋਣ ਲੱਗੀ ਤੇ ਵਕਤ ਬਸ ਅੱਗੇ ਤੇ ਕਾਰੀਗਰ ਆਪਣੇ ਕੰਮਾਂ ਵਿੱਚ ਰੁੱਝ ਗਏ ਸੰਤਾਨ ਨੇ ਕਾਰ ਸੇਵਾ ਸ਼ੁਰੂ ਕੀਤੀ ਖਬਰ ਦੂਰ ਦੂਰ ਤੱਕ ਫੈਲ ਗਈ ਮਾਚਾਂ ਦੇ ਇਲਾਕਿਆਂ ਤੋਂ ਆ ਕੇ ਵਸਣ ਲੱਗੇ ਇਸ ਤੋਂ ਸਾਹਤ ਤੋਂ ਦੂਰੀ ਦੂਰ <table> ਕੋਈ ਵਪਾਰਕ ਮੰਡੀ ਨਾ ਹੋਣ ਕਾਰਨ ਵਪਾਰੀਆਂ ਨੇ ਬੇਨਤੀ ਕਰਨ ਤੇ ਗੁਰੂ ਜੀ ਨੇ ਵੱਡਾ ਬੁਪਾਰ ਕਿਦਰ ਵੀ ਥਾਪਿ ਦੇ ਗਿੱਤਾ ਜਦੋਂ ਕਿ ਸ਼ੁਰੂ ਵਿੱਚ ਸਿਰਫ ਤਿੰਨ ਵੱਡੀਆਂ ਇਮਾਰਤਾਂ ਦੀ ਉਸਾਰੀ ਹੀ ਸ਼ੁਰੂ ਹੋਈ ਸੀ ਪਹਿਲਾ ਗੁਰਦੁਆਰਾ ਸਾਹਿਬ ਦੂਸਰਾ ਸੰਗਤ ਲਈ ਵਿਸ਼ਰਾਮ ਘਰ ਅਤੇ ਤੀਸਰਾ ਗੁਰਸੇਮ ਵਾਸਤੇ ਇਹ ਰਿਹਾਰੀ ਜਗ੍ਹਾ ਕੁਰੂ ਜੀ ਦੀ ਰੋ ਰਹਿਣ ਮਾਈ ਜੇਤ ਜਦੋਂ ਇਹ ਸਾਰਾ ਬਿਉਂਤ ਬੰਦੀ ਚੱਲ ਰਹੀ ਸੀ ਤਾਂ ਮੂਸਾ ਰੂਪੜੀ ਬਾਰੇ ਪਤਾ ਲੱਗਾ ਉਹ ਕਹਿਣ ਲੱਗਾ ਗੁਰੂ ਕਿਵੇਂ ਵਿਰਾਗੀ ਹੋ ਸਕਦੇ ਨੇ ਜੋ ਨਵੇਂ ਨਗਰ ਪਏ ਵਸੋਂਦੇ ਨੇ ਸੰਸਾਰਿਕ ਜਮੇਲਿਆਂ ਤੋਂ ਫਰਬਸੇ ਮੂਹਂ ਅੰਦਰ ਇਸ ਦੁਨੀਆ ਤੇ ਬੁਫਾਰ ਪੈ ਚਲਾਉਂਦੇ ਨੇ ਗੁਰੂ ਜੀ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਪਿਆਰ ਨਾਮ ਨੂੰ ਸੇ ਦੇ ਸ਼ੱਕੇ ਨਹੀਂ ਬਿਰਤੋ ਪਰ ਵਾਹਿਗੁਰੂ ਨਾਨਕ ਦੇ ਅਨੁਸਾਰ ਅੰਦਰ ਵਿਰਾਗ ਅਦੇ ਰਹਿ ਸਕੀ ਦਾ ਸੁਮੇਲ ਗੂੜਾ ਗ੍ਰਹਿਤੀ ਮਾਰ ਦੇ ਸਭ ਤੋਂ ਉੱਤਮ ਹੋ ਸਕੇ ਵਿਰਾਗ ਨਾਲ ਹੋਵੇ ਮੁਖ ਪੂਰਾ ਦਿਨ ਬਿਚੀਤ ਦੇ ਗੇ ਨਗਰ ਪੂਰ ਵਸੇ ਵਸ ਗਿਆ ਤੇ ਚੱਕ ਨਾਨਕੀ ਵਿੱਚ ਮੇਲੇ ਲੱਗਣ ਲੱਗੇ ਹਰ ਰੋਜ਼ ਗੁਰੂ ਦੇ ਦਰਬਾਰ ਸੱਜਣ ਲੱਗਾ ਸੰਗਤ ਅਗੁਰਮਤ ਦੇ ਉਪਦੇਸ਼ ਸੁਣਦੀਆਂ ਗੁਰੂ ਦੇ ਗੁਰੂ ਕੇ ਲੰਗਰ 对呀。<laughs>